ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ ਜੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਤੇ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਿ ਜਿਨ੍ਹਾਂ ਸਭ ਆਪਸੀ ਰਲ ਮਿਲ ਕੇ ਇਹ ਸਮਾਗਮ ਦੀ ਸੰਪੂਰਨਤਾ ਹੋਈ ਆ ਤੇ ਗੁਰੂ ਮਹਾਰਾਜ ਕੌਮ ਦੇ ਸਿਰ ਤੇ ਮਿਹਰ ਰੱਖੇ, ਇੱਦਾਂ ਹੀ ਰਲ ਮਿਲ ਕੇ ਅਗਲੇ ਕਾਰਜ ਵੀ ਜਿਹੜੇ ਆ ਕੌਮ ਰਲ ਮਿਲ ਕੇ ਕਰੇ।
ਜਦੋਂ ਰਾਤ ਨੂੰ ਦੇਰ ਰਾਤ ਸਹਿਮਤੀ ਬਣਦੀ ਹੈ, ਅਰਦਾਸ ਤੇ ਸਿੰਘ ਸਾਹਿਬਾਨ ਨੂੰ ਮਨਾ ਲਿਆ ਜਾਂਦਾ ਹੈ, ਤਾਂ ਮੰਨਦੇ ਹੋ ਕਿ ਚੰਗਾ ਕਦਮ ਹੈ ਕੌਮ ਵਾਸਤੇ?
ਇਹ ਚੰਗਾ ਜੀ, ਬਹੁਤ ਵਧੀਆ ਕਦਮ ਹੈ ਜੀ। ਜਿਹੜਾ ਰਲ ਮਿਲ ਕੇ ਜੋ ਇਹ ਸਾਡਾ ਬੜਾ ਬੜਾ ਇੱਕ ਯਾਦਗਾਰੀ ਵੀ ਆ, ਇੱਕ ਦੁਖਦਾਈ ਵੀ ਆ, ਇਹ ਜਿਹੜਾ ਘੱਲੂਘਾਰਾ ਵਾ। ਇਸ ਕਰਕੇ ਮੇਰਾ ਖਿਆਲ ਹੈ ਸਾਰੀ ਕੌਮ ਨੂੰ ਬਾਕੀ ਜੋ ਮਤਭੇਦ ਉਹ ਬਾਅਦ ਚ ਵਿਚਾਰੇ ਜਾ ਸਕਦੇ ਆ, ਇਹ ਤੇ ਹਮੇਸ਼ਾ ਤੇ
ਠੀਕ ਹੈ।
ਹਾਂਜੀ, ਅੱਜ ਇੱਥੇ ਪਹੁੰਚੇ ਅਰਦਾਸ ਤੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਅੱਜ ਇੱਥੇ ਘੱਲੂਘਾਰੇ ਦੀ ਅਰਦਾਸ ਤੇ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ?
ਇਹ ਜੀ ਉਹਨਾਂ ਨੇ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਹੈ ਜੀ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ। ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ ਕਿ ਕੌਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਹਾਂਜੀ, ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਦਮਦਮੀ ਟਕਸਾਲ ਦੇ ਆਗੂਆਂ ਨੂੰ, ਕੀ ਕਹਿਣਾ?
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ੍ਹ ਗਿਆ। ਤੇ ਸਾਰੀਆਂ ਜਥੇਬੰਦੀਆਂ ਦਾ, ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ ਹੋਇਆ।
ਅੱਜ ਖਾਲਿਸਤਾਨ ਦੇ ਨਾਅਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਤੇ ਅਭੀ ਸਾਨੂੰ ਉਹਦੇ ਬਾਰੇ ਚ ਕੋਈ ਜਾਣਕਾਰੀ ਨਹੀਂ, ਅਸੀਂ ਇੱਥੇ ਬੈਠੇ।
ਹੁਣ ਅੰਮ੍ਰਿਤਪਾਲ ਸਿੰਘ ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ ਰਹੇ?
ਚਲੋ, ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਉਹਨਾਂ ਦੇ, ਉਹ ਹੀ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਿਵੇਂ ਚਾਹੁਣਗੇ ਉਹ ਸਭ ਠੀਕ ਹੋ ਜਾਊਗਾ ਜੀ।
ਠੀਕ ਹੈ ਜੀ, ਜਿਵੇਂ ਸ਼ਾਂਤਮਈ ਮਾਹੌਲ ਦੇ ਵਿੱਚ ਨੇਪਰੇ ਚੜ੍ਹ ਗਿਆ, ਜਿਵੇਂ ਉਮੀਦ ਸੀ ਵੀ ਸ਼ਾਇਦ ਕੁਝ ਕੋਈ ਹੱਲਾ ਗੁੱਲਾ ਨਾ ਹੋ ਜਾਵੇ, ਪਰ ਮੈਨੂੰ ਲੱਗਦਾ ਨਹੀਂ ਐਸੀ ਕੋਈ ਗੱਲ ਹੈ। ਮਹਾਰਾਜ ਕਿਰਪਾ ਕਰਨਗੇ ਤੇ ਸ਼ਾਂਤਮਈ ਤਰੀਕੇ ਨਾਲ ਹੋ ਜਾਏਗਾ।
ਹਰ ਵਾਰੀ ਜਥੇਦਾਰ ਸੰਦੇਸ਼ ਪੜ੍ਹਦੇ ਸੀ, ਪਰ ਇਸ ਵਾਰ ਸੰਦੇਸ਼ ਨਹੀਂ ਪੜ੍ਹਿਆ ਗਿਆ ਲੱਗਦਾ।
ਨਹੀਂ ਪੜ੍ਹਿਆ ਗਿਆ, ਉਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਬਈ ਜੋ ਸੀਗਾ ਬਈ ਟਕਰਾਅ ਦਾ ਚਾਂਸ ਲੱਗਦੇ ਸੀ, ਪਰ ਮੈਨੂੰ ਲੱਗਦਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਉਹਨਾਂ ਤੇ ਨਹੀਂ ਕਿੰਤੂ ਪਰੰਤੂ ਹੋਣਾ ਚਾਹੀਦਾ।
ਇਹ ਉਹਨਾਂ ਧੁੰਮਾ ਸਾਹਿਬ ਜੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਕਹਿੰਦਾ ਕਿ ਇਹ ਆਪਾਂ ਸੰਦੇਸ਼ ਨਹੀਂ ਪੜ੍ਹਨ ਦੇਵਾਂਗੇ, ਉਹਨੂੰ ਕੀ?
ਨਹੀਂ, ਨਿਹੰਗ ਸਿੰਘ।
ਨਹੀਂ, ਉਹ ਤਾਂ ਵੈਸੇ ਮੈਂ ਕਹਿੰਦਾ ਵੀ ਜੋ ਰੁਤਬਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ, ਉਹ ਬਹੁਤ ਉੱਚਾ ਹੈ ਕੌਮ ਦੀ ਨਿਗਾਹ ਦੇ ਵਿੱਚ ਹਰੇਕ ਸਿੱਖ ਲਈ।
ਤੁਹਾਡੇ ਵੱਲੋਂ ਵੀ ਨਵੀਂ ਪਾਰਟੀ ਬਣਾਈ ਗਈ ਹੈ।
ਹਾਂਜੀ।
ਕਿਸ ਤਰ੍ਹਾਂ ਹੁਣ ਗਾਂਹ ਕੀ ਹੈ?
ਬਹੁਤ ਹੈ ਜੀ, ਬਹੁਤ ਵਧੀਆ ਰਿਸਪਾਂਸ ਹੈ, ਬਹੁਤ ਭਰਤੀ ਬਹੁਤ ਹੋ ਰਹੀ ਹੈ ਤੇ ਮਹਾਰਾਜ ਚੜ੍ਹਦੀ ਕਲਾ ਕਰਨਗੇ।
ਤੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਕਿਸ ਤਰ੍ਹਾਂ ਵੇਖਦੇ ਜੀ? ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ?
ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜੀ ਹੁਣ ਜਦੋਂ ਪੰਜਾਬ ਦੇ ਵਿੱਚ ਲਿਆਉਣਗੇ, ਫਿਰ ਅਸੀਂ ਬੇਲ ਦਾ, ਹਲੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਲਾਇਆ ਹੈ ਦੁਬਾਰਾ, ਫਿਰ ਜਦੋਂ ਉਰੇ ਲੈ ਕੇ ਆਉਣਗੇ। ਵੈਸੇ ਤਾਂ ਦੇਖੋ ਇਹ ਧੱਕਾ ਹੀ ਹੈ, ਸਿਰਫ ਇਸ ਗੱਲ ਕਰਕੇ ਸਰਕਾਰ ਡਰ ਗਈ ਵੀ ਅੰਮ੍ਰਿਤਪਾਲ ਕਿਤੇ ਪੰਜਾਬ ਚੋਂ ਜੇ ਇਸਨੇ ਨਸ਼ੇ ਬੰਦ ਕਰਤੇ ਤਾਂ ਸਾਨੂੰ ਕ੍ਰੈਡਿਟ ਨਹੀਂ ਮਿਲਣਾ, ਸਾਰਾ ਕ੍ਰੈਡਿਟ ਇਸ ਗੱਲ ਦਾ ਅੰਮ੍ਰਿਤਪਾਲ ਲੈ ਜਾਏਗਾ। ਉਸੇ ਗੱਲ ਕਰਕੇ ਇਹਤੇ NSA ਲਾਈ ਹੈ, ਨਹੀਂ ਤਾਂ ਕੋਈ ਐਸੀ ਗੱਲ ਨਹੀਂ ਸੀ।
ਜਿਹੜਾ NSA ਲਾਇਆ ਜਾਂਦਾ।
ਐਮਪੀ ਸਾਹਿਬ, ਚਰਚਾ ਚੱਲ ਰਹੀ ਹੈ ਕਿ ਤੁਸੀਂ 27 ਦੇ ਵਿੱਚ ਆਪਣਾ ਜਿਹੜਾ ਸੀਐਮ ਦਾ ਚਿਹਰਾ ਵਾ, ਉਹ ਅੰਮ੍ਰਿਤਪਾਲ ਨੂੰ ਬਣਾਇਆ।
ਹਾਂਜੀ ਹਾਂਜੀ।
ਠੀਕ ਹੈ, ਅੰਮ੍ਰਿਤਪਾਲ ਜੀ ਅੰਦਰ ਨੇ, ਉਹ ਚੋਣ ਲੜਨਗੇ ਜੀ? ਐਮਪੀ ਤੋਂ ਅਸਤੀਫਾ ਦੇ ਕੇ ਲੜਨਗੇ ਵਿਧਾਨ ਸਭਾ ਦੀਆਂ?
ਹਾਂਜੀ।
ਠੀਕ ਹੈ।